ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਸਰਦਾਰ ਭਗਵੰਤ ਸਿੰਘ ਮਾਨ ਸ਼੍ਰੀ ਕਰਨੈਲ ਰਾਮ ਬਾਲੂ ਜੀ
ਜਿੰਦਾਬਾਦ। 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 ਸਾਡੀ ਐਮਐਲਏ ਬੀਬੀ ਇੰਦਰਜੀਤ ਕੌਰ ਮਾਨ ਜਿੰਦਾਬਾਦ। ਸਾਡੀ ਐਮਐਲਏ ਇੰਦਰਜੀਤ ਕੌਰ ਮਾਨ ਜਿੰਦਾਬਾਦ। ਇਨਕਲਾਬ ਜਿੰਦਾਬਾਦ। ਇਨਕਲਾਬ
ਹਾਂਜੀ ਬਾਲੂ ਜੀ, ਅੱਜ ਇੱਕ ਤੁਹਾਨੂੰ ਵੱਡੀ ਜ਼ਿੰਮੇਵਾਰੀ ਮਿਲੀ ਹੈ ਚੇਅਰਮੈਨੀ ਦੀ ਮਾਰਕੀਟ ਕਮੇਟੀ ਨਕੋਦਰ ਦੀ, ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਮੈਂ ਤੁਹਾਡਾ ਸਾਰੇ ਪ੍ਰੈਸ ਰਿਪੋਰਟਰ, ਜਿੰਨੇ ਵੀ ਪ੍ਰੈਸ ਆਇਆ, ਮੀਡੀਆ, ਇਲੈਕਟ੍ਰੋਨਿਕ ਮੀਡੀਆ, ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਕਿ ਅੱਜ ਤੁਸੀਂ ਮੇਰੇ ਗ੍ਰਹਿ ਦੇ ਵਿੱਚ ਪਹੁੰਚੇ ਆ। ਤੁਹਾਨੂੰ ਸਾਰਿਆਂ ਨੂੰ welcome. ਦੂਸਰਾ ਹੈਗਾ ਜੀ, ਮੈਂ ਆਮ ਆਦਮੀ ਪਾਰਟੀ ਦਾ ਬਹੁਤ ਚਿਰਾਂ ਤੋਂ ਵਲੰਟੀਅਰ ਰਿਹਾ, ਬਹੁਤ ਮਿਹਨਤ ਕੀਤੀ ਪਾਰਟੀ ਦੇ ਲਈ। ਅੱਜ ਜਿਹੜੀ ਮੈਨੂੰ ਜ਼ਿੰਮੇਵਾਰੀ ਸੌਂਪੀ ਆ, ਮੈਂ ਉਹਦਾ ਸਾਡੀ ਹਾਈ ਕਮਾਂਡ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਸਰਦਾਰ ਭਗਵੰਤ ਸਿੰਘ ਮਾਨ ਜੀ, ਬੀਬੀ ਇੰਦਰਜੀਤ ਕੌਰ ਮਾਨ ਜੀ ਔਰ ਪੂਰੀ ਸਮੁੱਚੀ ਲੀਡਰਸ਼ਿਪ ਦਾ ਮੈਂ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਇਹ ਬਹੁਤ ਵੱਡੀ ਜਿਹੜੀ ਜ਼ਿੰਮੇਵਾਰੀ ਸੌਂਪੀ ਆ, ਮੰਡੀ ਬੋਰਡ ਦਾ ਜਿਹੜਾ ਚੇਅਰਮੈਨ ਲਗਾ ਕੇ ਨਕੋਦਰ ਦੀ।
ਇੱਕ ਵੱਡੀ ਜ਼ਿੰਮੇਵਾਰੀ ਤੁਹਾਨੂੰ ਦਿੱਤੀ ਗਈ ਆ, ਇੱਕ ਵੱਡਾ ਚੈਲੰਜ ਬਣ ਜਾਂਦਾ ਇਹ, ਕਿਸ ਤਰ੍ਹਾਂ ਦੇਖਦੇ ਆ?
ਵੀਰ ਜੀ, ਬਹੁਤ ਵੱਡਾ ਚੈਲੰਜ ਹੈ ਜਿਹੜਾ ਤੁਸੀਂ ਕੀਤਾ ਨਾ, ਇਹ ਸੱਚ ਆ। ਇਹ ਚੈਲੰਜ ਨੂੰ ਅਸੀਂ ਕਬੂਲ ਕਰਾਂਗੇ। ਕਬੂਲ ਕਰਕੇ ਜਿਹੜੇ ਵੀ ਕੰਮ ਮੰਡੀ ਬੋਰਡ ਦੇ ਹੋਏ, ਉਹਨਾਂ ਨੂੰ ਪਹਿਲ ਦੇ ਆਧਾਰ ਤੇ, ਜਿਹੜੇ ਪਿੱਛੇ ਨਹੀਂ ਵੀ ਹੋਏ ਉਹਨਾਂ ਨੂੰ ਵੀ ਕਰਨ ਦੇ ਲਈ ਤਨ ਮਨ ਧਨ ਲਾ ਕੇ ਪੂਰੇ ਸਿਰੇ ਨਿਬੇੜੇ ਚੜਾਂਗੇ ਔਰ ਵਧੀਆ ਕਾਰਜਕਾਰੀ ਕਰਕੇ ਦਿਖਾਵਾਂਗੇ ਜੀ।
ਕਿਉਂਕਿ ਭਗਵੰਤ ਸਿੰਘ ਮਾਨ ਜੀ ਦਾ ਜਿਹੜਾ ਇੱਕ ਸੁਪਨਾ ਹੈਗਾ ਵਾ ਕਰਪਸ਼ਨ ਫ੍ਰੀ ਕਰਨਾ ਜਿਹੜਾ ਪੰਜਾਬ ਨੂੰ, ਉਹਨੂੰ ਕਿਸ ਤਰ੍ਹਾਂ ਦੇਖਦੇ ਆ?
ਵੀਰ ਜੀ, ਇਹ ਆਮ ਆਦਮੀ ਪਾਰਟੀ ਜਿਹੜੀ ਆ ਨਾ, ਇਹਦਾ ਮੋਢੀ ਕਰਪਸ਼ਨ ਤੋਂ ਜਿਹੜੇ ਹੈਗੇ ਆ ਨਿਕਲਿਆ ਹੈਗਾ। ਦਿੱਲੀ ਦੇ ਵਿੱਚ ਜਦੋਂ ਪਹਿਲੀ ਵਾਰੀ ਐਜੀਟੇਸ਼ਨ ਹੋਈ ਆ, ਕਰਪਸ਼ਨ ਦੇ ਵਰਖਲਾਫ ਹੋਈ ਸੀ, ਉਹਦੇ ਵਿੱਚੋਂ ਅਸੀਂ ਚੱਲੇ ਆ ਤੇ ਅਸੀਂ ਗਾਂਹ ਵੀ ਪ੍ਰਣ ਕਰਦੇ ਹਾਂ ਕਿ ਅੱਗੇ ਤੋਂ ਵੀ ਜਿਹੜੇ ਵੀ ਕੋਈ ਕਰਪਸ਼ਨ ਦਾ ਹੋਊਗਾ, ਉਹਨੂੰ ਅਸੀਂ ਜਿਹੜਾ ਹੈਗਾ ਨੰਗਾ ਕਰਾਂਗੇ ਔਰ ਕਿਸੇ ਨੂੰ ਵੀ ਕਰਪਸ਼ਨ ਜਿਹੜੀ ਕਰਨ ਨਹੀਂ ਦਿੱਤੀ ਜਾਊਗੀ।
ਕਿਉਂਕਿ ਮਾਰਕੀਟ ਕਮੇਟੀ ਦੇ ਵਿੱਚ ਕਈ ਵਾਰ ਜਿਹੜਾ ਦੇਖਣ ਜਾਂਦਾ ਕਿ ਮਾਰਕੀਟ ਕਮੇਟੀ ਦੇ ਵਿੱਚ ਕਈ ਤਰ੍ਹਾਂ ਦੇ ਘਪਲੇ ਵੀ ਦੇਖਣ ਨੂੰ ਮਿਲਦੇ ਹੈਗੇ, ਉਹਨਾਂ ਨੂੰ ਕਿਸ ਤਰ੍ਹਾਂ ਚੈਲੰਜ ਨੂੰ ਕਬੂਲ ਕਰੋਗੇ?
ਵੀਰ ਜੀ, ਮੈਂ ਤੁਹਾਡੇ ਨਾਲ ਵਾਅਦਾ ਕਰਦਾ ਕਿ ਸਾਡੇ ਜਿੰਨਾ ਵੀ ਮੇਰੇ ਕੋਲ ਟਾਈਮ ਹੋਇਆ, ਜਿੰਨਾ ਵੀ ਵੱਧ ਤੋਂ ਵੱਧ ਟਾਈਮ ਹੋਇਆ, ਇਹ 'ਤੇ ਪੂਰੇ ਕੋਸ਼ਿਸ਼ ਕਰਕੇ ਜਿਹੜਾ ਪਿਛਲੇ ਰੋਣੇ ਧੋਣੇ ਹੈਗੇ ਵੀ ਕਰਪਸ਼ਨ ਇੱਥੇ ਚੱਲਦੀ ਜਾਂ ਇੱਥੇ ਘਪਲਾ ਹੁੰਦਾ, ਉਹਨੂੰ ਆਪਾਂ ਤੁਹਾਡੇ ਸਾਹਮਣੇ ਇੱਕ ਵਾਰੀ ਵਧੀਆ ਕਰਕੇ ਦਿਖਾ ਦਿਆਂਗੇ ਵੀ ਜਿਹੜਾ ਕਿ ਕਰਪਸ਼ਨ ਹੋਊਗੀ ਨਹੀਂ।
ਕੀ ਮੈਸੇਜ ਦੇਣਾ ਚਾਹੋਗੇ ਅੱਜ ਦੇ ਦਿਨ ਤੇ?
ਮੈਂ ਮੈਸੇਜ ਦੇਣਾ ਚਾਹੁੰਦਾ ਕਿ ਮੈਂ ਆਪਣੇ ਜਿਹੜੇ ਵਲੰਟੀਅਰ ਆ, ਆਪਣੇ ਜਿਹੜੇ ਸਾਥੀ ਆ, ਜਿਹੜੇ ਆਪਣੇ ਦੋਸਤ ਆ, ਮਿੱਤਰ ਆ, ਮੈਂ ਉਹਨਾਂ ਦਾ ਸਹਿਯੋਗ ਚਾਹੁੰਦਾ ਆ ਕਿ ਉਹ ਸਾਰੇ ਜਣੇ ਮੇਰੇ ਨਾਲ ਕੰਧੇ ਨਾਲ ਕੰਧਾ, ਮੋਢੇ ਨਾਲ ਮੋਢਾ ਲਾ ਕੇ ਜੁੜਨ, ਤਾਂ ਜੋ ਅਸੀਂ ਆਪਣੇ ਮੰਡੀ ਬੋਰਡ ਜਿਹੜਾ ਨਕੋਦਰ ਆ, ਉਹਨੂੰ ਵਧੀਆ ਤਰੀਕੇ ਨਾਲ ਚਲਾ ਸਕੀਏ। ਧੰਨਵਾਦ ਜੀ।
ਹਾਂਜੀ ਸਰ, ਕੀ ਨਾਮ ਜੀ?
ਮੇਰਾ ਨਾਮ ਜੀ ਪਿਆਰਾ ਲਾਲ ਜੱਸਲ ਕੰਗ ਸਾਬੂ।
ਅੱਜ ਤੁਸੀਂ ਕੰਗ ਸਾਬੂ ਤੋਂ ਜਿਹੜਾ ਹੈਗਾ ਇੱਕ ਵਧਾਈਆਂ ਦੇਣ ਪਹੁੰਚੇ ਆ ਤੁਸੀਂ, ਜਿਹੜੇ ਚੈਅਰਮੈਨ ਮਾਰਕੀਟ ਕਮੇਟੀ ਦੇ ਬਣੇ ਨੇ ਬਾਲੂ ਜੀ, ਕੀ ਕਹਿਣਾ ਚਾਹੋਗੇ?
ਸਾਡੇ ਬਾਲੂ ਭਾਜੀ ਬਹੁਤ ਹੀ ਵਧੀਆ ਇਨਸਾਨ ਨੇ, ਚੰਗੇ ਕੰਮ ਕਰ ਰਹੇ ਔਰ ਚੰਗੇ ਕੰਮ ਕਰਨਗੇ। ਮੰਡੀ ਬੋਰਡ ਦੇ ਚੇਅਰਮੈਨ ਬਣਾਏ ਆ ਮਾਲਕ ਨੇ ਔਰ ਸਾਡੀ ਜਿੰਨੀ ਵੀ ਸਮੁੱਚੀ ਟੀਮ ਆ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਬੀਬੀ ਇੰਦਰਜੀਤ ਕੌਰ ਮਾਨ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਸਾਡੇ ਭਰਾ ਤੇ ਐਡਾ ਵੱਡਾ ਅਹੁਦਾ ਦਿੱਤਾ ਆ। ਔਰ ਭਰਾ ਅੱਗੇ ਬੇਨਤੀ ਹੈ ਕਿ ਅਹੁਦੇ ਨੂੰ ਤਕੜੇ ਹੋ ਕੇ ਨਿਭਾਉਣਾ ਤੇ ਵਧੀਆ ਢੰਗ ਨਾਲ ਨਿਭਾਉਣਗੇ।
ਹਾਂਜੀ ਸਰ, ਕੀ ਨਾਮ ਜੀ?
ਮੇਰਾ ਨਾਮ ਵੇਦ ਪ੍ਰਕਾਸ਼ ਸਿੱਧਮ ਹੈ ਜੀ। ਅਸੀਂ ਅੱਜ ਬਾਲੂ ਜੀ ਨੂੰ ਮੰਡੀਕਰਨ ਬੋਰਡ ਦਾ ਚੇਅਰਮੈਨ ਬਣਨ ਤੇ ਮੁਬਾਰਕ ਦੇਣ ਪਹੁੰਚੇ ਹਾਂ ਔਰ ਅਸੀਂ ਮੁਬਾਰਕਬਾਦ ਬੀਬੀ ਇੰਦਰਜੀਤ ਕੌਰ ਮਾਨ ਜੀ ਨੂੰ ਵੀ ਦਿੰਦੇ ਹਾਂ, ਜਿਨ੍ਹਾਂ ਨੇ ਇਸ ਕਾਬਲ ਸਮਝਦੇ ਹੋਏ ਸਾਡੇ ਕਰਨੈਲ ਰਾਮ ਬਾਲੂ ਜੀ ਨੂੰ ਚੇਅਰਮੈਨ ਦਾ ਜਿਹੜਾ ਅਹੁਦਾ ਸੌਂਪਿਆ। ਵੈਸੇ ਇਹ ਸਾਡੇ ਬਾਲੂ ਜੀ ਜਿਹੜੇ ਆ, ਬਹੁਤ ਹੀ ਮਿਹਨਤੀ ਔਰ ਅਣਥੱਕ ਮਿਹਨਤ ਕਰਕੇ ਜਿਹੜਾ ਆ ਇੱਥੇ ਤੱਕ ਪਹੁੰਚੇ ਹੈਗੇ ਆ, ਕਿਉਂਕਿ ਇਹ ਹੱਕ ਵੀ ਬਣਦਾ ਸੀ ਇਹਨਾਂ ਦਾ ਕਿ ਇਹਨਾਂ ਨੂੰ ਜਿਹੜੀ ਚੇਅਰਮੈਨੀ ਦਿੱਤੀ ਜਾਂਦੀ। ਦੂਜਾ ਅਸੀਂ ਹੋਰ ਧੰਨਵਾਦ ਕਰਦੇ ਹਾਂ ਕਿ ਇਹਨਾਂ ਚੇਅਰਮੈਨੀਆਂ ਦੇ ਵਿੱਚ ਸਾਡੇ ਕਰਨੈਲ ਰਾਮ ਬਾਲੂ ਜੀ ਜਿਹੜੇ ਐਸਸੀ ਸਮਾਜ ਦੇ ਨਾਲ ਸੰਬੰਧਿਤ ਨੇ, ਬਹੁਤ ਵੱਡੀ ਗੱਲ ਹੈ ਕਿ ਸਾਡੇ ਮੰਡੀ ਬੋਰਡ ਦੇ ਚੇਅਰਮੈਨੀ ਦੇ ਵਿੱਚ ਐਸਸੀ ਸਮਾਜ ਨੂੰ ਵੀ ਜਿਹੜੀ ਆ ਪ੍ਰਤੀਨਿਧਤਾ ਦਿੱਤੀ ਗਈ। ਧੰਨਵਾਦ ਜੀ।
ਹਾਂਜੀ ਸਰ, ਕੀ ਨਾਮ ਜੀ?
ਨਾਮ ਜੀ ਸੁਲਿੰਦਰ ਸਿੰਘ, ਪਿੰਡ ਉਮਰਪੁਰਾ।
ਇੱਕ ਉਮਰਪੁਰਾ ਦੇ ਜਿਹੜੇ ਹੈਗੇ ਨੇ ਬਾਲੂ ਜੀ ਨੇ, ਉਹਨਾਂ ਨੂੰ ਇੱਕ ਵੱਡੀ ਜ਼ਿੰਮੇਵਾਰੀ ਦਿੱਤੀ ਗਈ ਆ। ਤੁਸੀਂ ਵੀ ਸਾਬਕਾ ਸਰਪੰਚ ਰਹੇ ਹੋ, ਅੱਜ ਕੱਲ੍ਹ ਇਹ ਵੀ ਸਰਪੰਚ ਹੈਗੇ ਆ।
ਹਾਂਜੀ।
ਕਿਸ ਤਰ੍ਹਾਂ ਦੇਖਦੇ ਆ ਇੱਕ ਵੱਡੀ ਜ਼ਿੰਮੇਵਾਰੀ ਨੂੰ?
ਅਸੀਂ ਇਹਨਾਂ ਦੀ ਪਾਰਟੀ ਦਾ ਬਹੁਤ ਧੰਨਵਾਦ ਕਰਦੇ ਹਾਂ ਜੀ ਕਿ ਸਾਡੇ ਪਿੰਡ ਨੂੰ, ਸਾਡੇ ਭਰਾ ਨੂੰ ਇੰਨਾ ਮਾਣ ਬਖਸ਼ਿਆ, ਜਦ ਕਿ ਅੱਜ ਕੱਲ੍ਹ ਲੋਕ ਪੈਸੇ ਚੱਕੀ ਫਿਰਦੇ ਆ, ਪਰ ਮਿਹਨਤ ਕਰਕੇ ਆਪਣੀ ਨਾਮ ਕਮਾਇਆ।